ਚਾਲੀ ਚਾਲੀ ਫੁੱਟ ਸੱਜਣੋ ਇਹ ਇਹ ਨਹਿਰ ਹੈ। ਤੇ ਜਿਹੜੀ ਆਪਾਂ ਭਾਖੜਾ ਦੇ ਵਿੱਚ ਐਕਸਪੈਰੀਮੈਂਟ ਕਰਦੇ ਸੀ, ਉਹ ਹੋਰ ਦਸ ਫੁੱਟ ਡੂੰਘੀ ਮੰਨ ਲਾ ਯਾਰ, ਉਹ ਇਦੋਂ ਚੌੜੀ ਵੀ ਸੀ ਨਾ, ਹਨਾ? ਤੀਹ ਤੇ ਚਾਲੀ, ਪੰਜਾਹ ਫੁੱਟ ਫਿਰ ਹੈਗਾ ਐਸਟੀਮੇਟ ਬਈ, ਹਨਾ? ਲੈ ਮਿੱਤਰੋ, ਭਾਖੜਾ ਨਹਿਰ ਹੈ ਜਿਹੜੀ ਨਾ ਪੰਜਾਹ ਫੁੱਟ ਡੂੰਘੀ ਮੰਨ ਕੇ ਚੱਲਿਓ। ਸਪੈਸ਼ਲ ਪੰਜ ਸੌ ਦਾ ਰੱਸੇ ਤੇ ਲਾਇਆ ਪਹਿਲਾਂ ਵੀ ਅੱਜ ਇਹ ਖੋਜ ਕਰਕੇ ਹੀ ਦੇਖਣੀ ਆ, ਹਨਾ? ਤੇ ਲੈ ਮਿੱਤਰੋ, ਇਹ ਹੋਰ ਵੀ ਆਪਾਂ ਨੂੰ ਕੰਮ ਦਿਆ ਕਰੂ ਯਾਰ, ਇਹਨੂੰ ਗੱਡੀ 'ਚ ਰੱਖਦੇ ਆ, ਹਨਾ? ਪੰਜਾਹ ਫੁੱਟ ਡੂੰਘੀ ਭਾਖੜਾ ਨਹਿਰ ਹੈਗੀ ਆ ਬਈ। ਅਸੀਂ ਨਾ ਮਿੱਤਰੋ ਐਕਸਪੈਰੀਮੈਂਟ ਕਰਨਾ ਸੀਗਾ, ਇਹ ਨਹਿਰ ਮਿਲਣੀ ਤੀ, ਰੱਸਾ ਸੀ ਆ ਨਵਾਂ ਲਿਆਏ, ਤੇ ਪਾਣੀ ਦਾ ਥੋੜਾ ਜਿਹਾ ਵਹਾਅ ਇਹ ਪੁਲ ਤੇ ਤੇਜ਼ ਹੋਣ ਕਾਰਨ ਨਾ ਅਸੀਂ ਅਗਲੇ ਪੁਲ ਤੇ ਜਿਹੜਾ ਐਕਸਪੈਰੀਮੈਂਟ ਕਰ ਰਹੇ ਆ, ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਇੱਕ ਸੌ ਬਾਰਾਂ ਨੰਬਰ ਬੁਰਜੀ ਤੇ, ਹਨਾ? ਆਹ ਆ ਗਈ ਇੱਕ ਸੌ ਬਾਰਾਂ ਨੰਬਰ ਬੁਰਜੀ। ਇੱਥੇ ਜਿਹੜੀ ਢਲਾਣ ਆ ਜਿਵੇਂ ਕਹਦੀ ਥੋੜੀ ਜਿਹੀ ਘੱਟ ਹੈ, ਹਨਾ? ਉੱਥੇ ਪਾਣੀ ਬਾਹਲਾ ਤੇਜ਼ ਸੀ। ਇੱਥੇ ਜਿਹੜਾ ਹੋ ਸਕਦਾ ਆਪਣਾ ਐਕਸਪੈਰੀਮੈਂਟ ਕਲੀਅਰ ਹੋ ਜੇ, ਤੇ ਇੱਥੇ ਆਪਾਂ ਇਹ ਜਿਹੜਾ ਕਰਕੇ ਦੇਖਾਂਗੇ, ਆਹ ਪੁਲ ਤੇ ਕਰਾਂਗੇ ਆਪਾਂ। ਲੈ ਇੱਥੇ ਗੱਡੀ ਆਪਾਂ ਕਿੱਧਰ ਲਾਈਏ ਤਾਂ?
ਇੱਥੇ ਲਾ ਲਾ।
ਹੈਂ, ਇੱਧਰ ਨੂੰ ਮੋੜ ਕੇ ਲਾਉਣੇ ਆਪਾਂ ਗੱਡੀ। ਲੈ ਵੀ ਮਿੱਤਰੋ, ਆਪਾਂ ਬੰਨ ਲਿਆ ਰੱਸਾ ਮਜ਼ਬੂਤ ਕਰਕੇ, ਹਨਾ? ਹੁਣ ਤਾਂ ਨੀ ਨਿਕਲਦਾ ਧਰਮਿਆ ਓਏ, ਹੈਂ? ਦਿਖਾ ਦੇ ਪੂਰੀ ਘੈਂਟ ਵੀ ਆਹ ਨਹਿਰ ਦੀ ਚੈੱਕ ਕਰਨੀ ਆਪਾਂ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ? ਲੈ ਮਿੱਤਰੋ, ਆਜੋ ਕਰਾਂ ਚੱਕ ਲਾ ਆਪਣਾ, ਚੱਕ ਲਿਆ ਪਿੰਨਾ। ਸਤਿ ਸ਼੍ਰੀ ਅਕਾਲ ਜੀ। ਕਿੰਨੀ ਕੁ ਡੂੰਘੀ ਹੋਈ ਇਹ? ਪੱਥਰ ਹਾਂ ਚੱਲ। ਇੱਟ ਦੇ ਤਾਂ ਨਹੀਂ ਇਹ ਲੱਗਣ ਦਿੰਦੀ ਪੈਰ, ਹੈਨਾ? ਇੱਟ ਦੇ ਪੈਰ ਨਹੀਂ ਲੱਗਣ ਦਿੰਦੀ। ਇੱਥੋਂ ਹੀ ਹਿੱਟਦੇ ਆ ਉਰੇ, ਠੀਕ ਆ, ਹਨਾ? ਉਰੋਂ ਸਹੀ ਰਹੂ, ਫਿਰ ਵੀ ਉਹ ਬਚਾ।
ਯਾਰ ਦੂਰ ਬਹੁਤ ਜਾ ਰਹੀ ਆ। ਇਹਦਾ ਕੋਈ ਹੱਲ ਕੋਈ ਜਾ ਰਿਹਾ ਹੈ। ਫੇਰ ਤੈਰ ਰਹੀ ਆ। ਇਹ ਤਾਂ ਕਿਵੇਂ ਕੀ- ਕੋਈ ਹੱਲ ਨਹੀਂ। ਕੋਈ ਇਹੋ ਜਿਹੀ ਚੀਜ਼ ਹੋਊ ਜਿਹੜੀ ਪਾਣੀ ਭਾਰੀ। ਨਹੀਂ ਤਾਂ ਮੈਨੂੰ ਤਾਂ ਲੱਗਦਾ ਹੇਠਾਂ ਵਗ ਗਈ ਹੈ। ਹਾਂ, ਇੱਥੇ ਤਾਂ ਖਾਸਾ ਵਜਨ ਜਿਹਾ ਲੱਗਦਾ। ਹੁਣ ਫਿਰ ਇਹ ਐਕਸਪੈਰੀਮੈਂਟ ਆਪਣਾ ਹਨਾ, ਇੱਥੇ ਬੈਠ ਕੇ ਕਰਦੇ ਆ ਹੈ। ਇੱਥੇ ਹੋ, ਉੱਥੇ ਚੱਲ। ਇੱਥੇ ਤਾਂ ਨਹੀਂ ਜਾਊ। ਹੂੰ ਦੇਖੀ ਜਾਂਦਾ, ਖੜ ਜਾ, ਫਿਰ ਇਹਨੂੰ ਉਹ ਕਰਦੇ ਆ। ਚੱਕ ਬਈ, ਹੈਂ, ਖੜ ਜਾ, ਜਾ ਰਿਹਾ, ਚੱਲ ਜਾ ਰਿਹਾ ਹੈਂ। ਇਹਦਾ ਕੀ ਹੱਲ ਹੋ ਸਕਦਾ? ਹੁਣ ਤਾਂ ਨਹੀਂ ਕੋਈ ਹੱਲ ਹੋ ਸਕਦਾ ਹੈਂ।
ਐਂ ਕਰ ਵੀ ਇੱਕ ਹੁਣ ਪਤਾ ਲੱਗ ਜੂ, ਹੋ ਉੱਥੋਂ ਸਿੱਟਾਂਗੇ ਵਿਚਾਲੇ। ਜਾ ਤਾਂ ਰਿਹਾ ਹਾਲੇ ਤਾਂ, ਖੜ ਜਾ ਇੱਕ ਵਾਰੀ ਹੋਰ ਸਹੀ। ਆਪਾਂ ਇਹਨੂੰ ਭਗਾ ਕੇ ਸਿੱਟਾਂਗੇ ਵਿਚਾਲੇ, ਹਨਾ? ਖੜ ਜਾ, ਆ ਰਸਾਇਣ ਨਾਲ ਲਪੇਟ ਲਈਏ, ਨਹੀਂ ਹੋਣਾ। ਖੜ ਜਾ ਫਿਰ, ਆ ਆ ਰਸਤਾ ਸਾਰਾ ਹਨਾ ਜਿਹੜਾ ਇੱਧਰ ਨੂੰ ਆ ਨਾ। ਆਜੂ ਯਾਰ ਨਾ ਮਿੱਤਰੋ, ਇਹ ਤਾਂ ਜਿਹਦੇ ਕਿਤੇ ਖੜੀ ਖੁੜੀ ਹੋਈ ਉਹਦੇ ਦਾ ਹੱਲ ਹੋ ਸਕਦਾ, ਪਰ ਇਹ ਖੜਦੀ ਨਹੀਂ ਹਨਾ। ਲੈ ਫਿਰ ਹੁਣ ਕਰਦੀ ਕੈਂਸਲ ਕਰ ਦਈਏ ਕਿ ਇੱਕ ਵਾਰੀ ਹੋਰ ਝੱਟ ਦੇਖ ਲਈਏ ਹੈਂ? ਜਾਂ ਤਾਂ ਫਿਰ ਹੇਠੋਂ ਯਾਰ ਕੋਈ ਨਾ ਕੋਈ ਹੱਲ ਹੋਵੇ, ਕਿਵੇਂ ਹੋ ਸਕਦਾ ਹੈਂ? ਕੋਈ ਹੱਲ ਨਹੀਂ। ਉਹ ਆ ਗਈ। ਲੈ ਮਿੱਤਰ, ਹੁਣ ਜ਼ਿਆਦਾ ਫਿਰ ਸੂਤਰਾਂ ਮੁਤਾਬਕ ਜਿਵੇਂ ਉਹ ਕਹਿੰਦੇ ਸੀ ਵੀ ਸ਼ਾਮ ਲਾਲ ਸਿੱਧੂ ਵੀ ਭਈ ਹੈਗੀ ਆ ਇਹ ਕਿੰਨੇ ਸੱਠ ਫੁੱਟ ਕਹਿ ਉਹਨਾਂ ਨੇ ਹੈਂ ਵੀ ਸੱਠ ਕੁ ਫੁੱਟ। ਸਾਨੂੰ ਯਕੀਨ ਨਹੀਂ ਸੀ ਆਇਆ ਸੀਗਾ ਵੀ ਨਹੀਂ ਯਾਰ ਆਪਾਂ ਆਪ ਦੇਖਾਂਗੇ, ਪਰ ਚਲੋ ਅਸੀਂ ਆਪਣੇ ਰੱਸਾ ਵੀ ਖਰੀਦਿਆ ਸਪੈਸ਼ਲ ਹਨਾ। ਹੁਣ ਫੇਰ ਸਹੀ ਕਿਤੇ ਐਂ ਕਰ ਧਰਮਿਆ, ਉਹ ਪਾਣੀ ਦਿਖਾ ਦੇ ਬਾਈ, ਉਹਨਾਂ ਨੇ ਯਕੀਨ ਨਹੀਂ ਮੰਨਣਾ ਵੀ ਪਤਾ ਨਹੀਂ ਕਿਤੇ ਉਹੀ ਤਾਂ ਨਹੀਂ ਸੀ ਕਹੀ ਜਾਂਦੇ। ਮਿੱਤਰੋ ਆਹ ਇੰਨਾ ਤੇਜ਼ ਆ, ਸਾਨੂੰ ਤਾਂ ਐਂ ਸੀ ਵੀ ਜਿਹੜਾ ਪਿਛਲਾ ਪੁਲ ਆ ਵੀ ਉੱਥੇ ਬਾਹਲਾ ਤੇਜ਼ ਆ, ਵੀ ਇਹ ਤਾਂ ਯਾਰ ਇੱਥੇ ਵੀ ਤੇਜ਼ ਹੀ ਹੈ ਤੇ ਸਾਰੀ ਨਹਿਰ ਹੀ ਤੇਜ਼ ਆ ਹਨਾ। ਬਸ ਅੱਜ ਦਾ ਜਿਹੜਾ ਐਪੀਸੋਡ ਸੀ ਜਿਵੇਂ ਕਹਿੰਦੀ ਹੈ ਖਤਮ ਆ ਹਨਾ। ਤੇ ਰੱਸਾ ਆਪਣਾ ਆਪਾਂ ਲਿਫਾਫੇ 'ਚ ਪਾ ਲੈਂਦੇ ਆ, ਸਾਨੂੰ ਤਾਂ ਐਂ ਸੀ ਵੀ ਆਪਾਂ ਮਿਣ ਕੇ ਦੇਖਾਂਗੇ, ਪਰ ਬਈ ਮਿਣਨ ਤੋਂ ਬਾਹਰ ਐਵੇਂ ਕਹਿੰਦੀ ਇਹ ਤਾਂ ਖਿੱਚਦੀ ਆ।
ਹਨਾ। ਇਹ ਤਾਂ ਲੋਕਟ ਨੂੰ ਤਾਂ ਇਹਨੇ ਛੱਡਣੀ ਕੀ ਆ ਯਾਰ, ਹਨਾ, ਤਾਂ ਟਰੱਕ ਲੈ ਜਾਂਦੀ ਆ ਕਹਿੰਦੇ ਰੋੜ ਕੇ। ਸਾਨੂੰ ਐਂ ਤੇ ਫਿਰ ਵੀ ਚਲੋ ਪੱਥਰ ਆ ਵੀ ਆਪਾਂ ਮਿਣਾਂਗੇ ਹਨਾ, ਵੀ ਆਪਣਾ ਅੱਜ ਸ਼ੱਕ ਕੱਢਾਂਗੇ ਕਿੰਨੀ ਕੁ ਡੂੰਘੀ ਆ ਭਾਖੜਾ, ਪਰ ਇਹ ਸ਼ੱਕ ਨਹੀਂ ਕੱਢਣ ਦਿੰਦੀ। ਉਹ ਤਾਂ ਨਹਿਰ ਜਿਹੜੀ ਤੇਜ਼ ਸੀ ਹਨਾ, ਉਹਨੇ ਤਾਂ ਨਹੀਂ ਆਪਣੇ ਜਿਵੇਂ ਕਹਿੰਦੀ ਐਕਸਪੈਰੀਮੈਂਟ ਹੋਣ ਦਿੱਤਾ। ਇੱਕ ਨਹਿਰ ਹੋਰ ਮਿਲ ਗਈ, ਇਹਦੇ ਵਿੱਚ ਐਕਸਪੈਰੀਮੈਂਟ ਕਰਦੇ ਆ। ਰੱਸਾ ਆਪਾਂ ਫੇਰ ਕੱਢ ਲਿਆ ਗੱਡੀ ਦੇ ਵਿੱਚੋਂ, ਕਿਉਂਕਿ ਫਿਰ ਜਿਵੇਂ ਕਹਿ ਦਈਏ ਵੀ ਫੌਜੀ ਦੇ ਨਾਲ ਹਥਿਆਰ ਤਾਂ ਜ਼ਰੂਰੀ ਹੈ ਹਨਾ, ਜਦੋਂ ਕੋਈ ਐਕਸਪੈਰੀਮੈਂਟ ਕਰਨਾ ਹੋਵੇ। ਇਹ ਨਾ ਮਿੱਤਰੋ ਆਹ ਨਹਿਰ ਆਪਾਂ ਚੈੱਕ ਕਰਦੇ ਆ ਭਾਖੜਾ, ਇਹ ਵੀ ਇੱਥੋਂ ਆਪਾਂ ਨੂੰ ਜੱਜ ਹੋ ਜੂ ਵੀ ਕਿੰਨਾ ਕੁ ਮਤਲਬ ਉਹ ਆ ਹਨਾ। ਆਪਾਂ ਨੂੰ ਜੱਜ ਹੋ ਜੂਗਾ ਵੀ ਕਿੰਨਾ ਕਿੰਨੀ ਕੁ ਡੂੰਘੀ ਆ, ਆਪਾਂ ਮਿਣਾਂਗੇ ਇਹਨੂੰ। ਆ ਦੇ ਨਾ ਤਾਂ ਆਪਣਾ ਰੱਸਾ ਉੱਡੇ ਵੀ ਤੂੰ ਲਾਲਾ ਯਾਰ, ਫਿਰ ਵੀ ਬਹੁਤ ਜ਼ਿਆਦਾ ਡੂੰਘੀ ਆ। ਦੱਸ ਦੀ ਮੈਨੂੰ ਰੱਸਾ ਜਦੋਂ ਹੇਠਾਂ ਵਗ ਗਿਆ, ਵਗ ਗਿਆ ਹਨਾ ਇੱਥੇ ਤੱਕ ਨਾ, ਇਹਨੂੰ ਆਪਾਂ ਇੱਥੇ ਲਿਆ ਕੇ ਮਿਣਾਂਗੇ। ਲੈ ਆਹ ਆਪਾਂ ਇੱਥੇ ਗੱਠ ਦੇ ਲਈ, ਆਹ ਇਹਨੂੰ ਇਕੱਠਾ ਕਰ ਲਿਆ। ਹਾਲਾਤ ਦਿਖਾ ਦੇ ਨਹਿਰ ਦੇ ਕੀ ਨੇ, ਦਰਖਤ ਖੜੇ ਚ, ਨਹੀਂ ਤਾਂ ਕੱਲਾ ਰੱਸੇ ਤੇ ਵਗ ਜਾਂਦਾ। ਬਾਕੀ ਹੋਰ ਵੀ ਆ ਧਰਮੇ ਇਹਦੇ ਵਿੱਚ ਨਾ ਆਹ ਬਹੁਤ ਕੁਛ ਰੇਤਾ ਰੂਤਾ ਖਾਸਾ ਆਇਆ ਹੋਇਆ ਇਹਦੇ ਵਿੱਚ, ਜਦੋਂ ਚੱਲਦੀ ਤੀ ਇਹ ਗਾਦ ਗੂਦ ਖਾਸੀ ਚੜੀ ਪਈ ਆ। ਮੇਰੇ ਹਿਸਾਬ ਨਾਲ ਦਸ ਫੁੱਟ ਹੋਰ ਦਸ ਫੁੱਟ ਇਹ ਹੋਰ ਡੂੰਘੀ ਹੋਊ ਹਨਾ, ਕਿਉਂਕਿ ਪੱਧਰੀ ਨਹਿਰ ਨਹੀਂ ਕਦੇ ਵੀ ਹੁੰਦੀ। ਇਹਦੇ ਵਿੱਚ ਤਾਂ ਗਾਦ ਗੂਦ ਬਾਹਲੀ ਆਈ ਹੋਈ ਆ, ਦਰਖਤ ਹੋਏ ਪਏ ਆ। ਤੇ ਖੜ ਜਾ, ਮੈਂ ਡਿੱਗੀ ਖੋਲਣਾ ਆ, ਬਾਕੀ ਰੱਸਾ ਰੱਖ ਦਿੰਦੇ ਆ ਡਿੱਗੀ 'ਚ, ਤੇ ਜਿੰਨਾ ਉਹਦੇ ਉੱਥੇ ਤੱਕ ਲੱਗਿਆ ਨਾ ਉਹ ਆਪਾਂ ਚੈੱਕ ਕਰ ਲਈਏ। ਆਹ ਤਾਂ ਹੋਆ ਆ ਆ ਸਾਰੀ ਹੇਠਾਂ ਲੱਗਿਆ ਹੋਇਆ ਸੀਗਾ। ਆਹ ਦੇਖੋ ਓਏ ਧਰਮੇ, ਖੜ ਜਾ। ਤੇ ਹੁਣ ਆਪਾਂ ਕਿਵੇਂ ਮਿਣੀਏ? ਆ ਆ ਆ ਇਹਨੂੰ ਇੱਕ ਮੀਟਰ ਆ ਜਾਂਦਾ ਨਾ, ਐ ਇੱਕ ਮੀਟਰ ਹੁੰਦਾ ਇਹ, ਆਪਾਂ ਮੀਟਰਾਂ 'ਚ ਮਿਣਦੇ ਆ। ਆ ਦੇ ਇੱਕ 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 ਆਏ ਐਡਾ ਮੀਟਰ ਹੁੰਦਾ। ਚਲ ਆਈਂ ਲਾ ਲਾ। ਅੱਛਾ ਇੱਕ ਦੋ, ਹਾਂ ਇੱਕ ਮੀਟਰ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਬਈ ਤੀਹ ਫੁੱਟ ਤਾਂ ਸਹੀ ਗੱਲ ਆ, ਤੀਹ ਤਾਂ ਹੋ ਗਈ ਇਹ, ਹਨਾ? ਤੇ ਦਸ ਫੁੱਟ ਹੋਰ ਮੰਨ ਲਾ, ਚਾਲੀ, ਚਾਲੀ ਫੁੱਟ ਸੱਜਣੋ ਇਹ ਇਹ ਨਹਿਰ ਹੈ। ਤੇ ਜਿਹੜੀ ਆਪਾਂ ਭਾਖੜਾ ਦੇ ਵਿੱਚ ਐਕਸਪੈਰੀਮੈਂਟ ਕਰਦੇ ਸੀ, ਉਹ ਹੋਰ ਦਸ ਫੁੱਟ ਡੂੰਘੀ ਮੰਨ ਲਾ ਯਾਰ, ਉਹ ਇਦੋਂ ਚੌੜੀ ਵੀ ਸੀ ਨਾ, ਹਨਾ? ਤੀਹ ਤੇ ਚਾਲੀ, ਪੰਜਾਹ ਫੁੱਟ ਫਿਰ ਹੈਗਾ ਐਸਟੀਮੇਟ ਬਈ, ਹਨਾ? ਲੈ ਮਿੱਤਰੋ, ਭਾਖੜਾ ਨਹਿਰ ਹੈ ਜਿਹੜੀ ਨਾ, ਪੰਜਾਹ ਫੁੱਟ ਡੂੰਘੀ ਮੰਨ ਕੇ ਚੱਲਿਓ। ਸਪੈਸ਼ਲ ਪੰਜ ਸੌ ਦਾ ਰੱਸੇ ਤੇ ਲਾਇਆ ਪਹਿਲਾਂ ਵੀ ਅੱਜ ਇਹ ਖੋਜ ਕਰਕੇ ਹੀ ਦੇਖਣੀ ਆ, ਹਨਾ? ਤੇ ਲੈ ਮਿੱਤਰੋ, ਇਹ ਹੋਰ ਵੀ ਆਪਾਂ ਨੂੰ ਕੰਮ ਦਿਆ ਕਰੂ ਯਾਰ, ਇਹਨੂੰ ਗੱਡੀ 'ਚ ਰੱਖਦੇ ਆ, ਹਨਾ? ਪੰਜਾਹ ਫੁੱਟ ਡੂੰਘੀ ਭਾਖੜਾ ਨਹਿਰ ਹੈਗੀ ਆ ਬਈ, ਹਨਾ? ਬਾਕੀ ਜਿਹੜੇ ਯਾਰ ਉਹਦਾ ਹਨਾ ਗੋਤਾਖੋਰ ਹੁੰਦੇ ਆ, ਉਹਨਾਂ ਨੂੰ ਤਾਂ ਇਹ ਚੀਜ਼ ਦਾ ਅੰਦਾਜ਼ਾ ਹੁੰਦਾ ਹੀ ਆ। ਚਲ ਆਪਾਂ ਬਈ ਰੱਸਾ ਪਾ ਲਿਆ ਜਿਹੇ ਜਿਹਾ ਆਪਣੇ ਲਵੇ ਐਕਸਪੀਰੀਅੰਸ ਸੀਗਾ। ਪੰਜਾਹ ਫੁੱਟ ਭਾਖੜਾ ਨਹਿਰ ਹੈਗੀ ਆ ਡੂੰਘੀ, ਇਹ ਮੰਨ ਲਈਏ ਹੁਣ ਆਪਾਂ। ਚਲੋ ਸੱਜਣੋ, ਕਰ ਦਿਓ ਵੀਡੀਓ ਸ਼ੇਅਰ ਕਰਾਂ। ਪੰਜਾਹ ਫੁੱਟ ਡੂੰਘੀ ਆ ਭਾਖੜਾ ਨਹਿਰ, ਤੁਹਾਨੂੰ ਅੱਜ ਦੱਸਤਾ ਕਲੀਅਰ ਕਰਕੇ।